ਸਾਹਿਬਜ਼ਾਦਿਆਂ ਨੇ ਆਪਣੇ ਧਰਮ ਪਿੱਛੇ ਕੀ ਸੀ, ਵਜੀਦੇ ਨੇ ਜਗੀਰਾਂ ਦੇ ਡੋਲੇ ਦਿੱਤੇ ਸੀਗੇ, ਲਾਲਚ ਦਿੱਤੇ ਸੀਗੇ, ਉਹਦੇ ਨਾਲ ਸੰਧੀ ਕਰ ਲੈਂਦੇ ਤੇ ਕਿੱਥੇ ਉਹਨਾਂ ਨੇ ਸ਼ਹੀਦ ਹੋਣਾ ਸੀਗਾ। ਜਦੋਂ ਸਾਹਿਬਜ਼ਾਦਿਆਂ ਦੀਆਂ ਚੱਪਣੀਆਂ ਤੱਕ ਕੰਧ ਆਈ ਸੀ, ਪੈਰਾਂ ਤੋਂ ਲੈ ਕੇ ਚੱਪਣੀਆਂ ਤੱਕ, ਤੇ ਉਹ ਕਹਿੰਦੇ ਜੀ ਇੱਥੇ ਇੱਟ ਅੱਧੀ ਲੱਗਣੀ ਆ। ਤੇ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਕਹਿੰਦੇ ਇੱਥੇ ਤੁਸੀਂ ਇੱਟ ਨਾ ਭੰਨੋ, ਕਹਿੰਦੇ ਇਹ ਕੰਧ ਉਹ ਆ ਜਿਹੜੀ ਜੁੱਗਾਂ ਜੁਗਾਂਤਰਾਂ ਤੱਕ ਖੜੀ ਰਹਿਣੀ ਆ, ਇੱਥੇ ਸਾਡੀਆਂ ਚੱਪਣੀਆਂ ਹੀ ਲਾ ਦਿਓ ਤੁਸੀਂ। ਉਹਨਾਂ ਨੇ ਤਰਸ ਨਹੀਂ ਕੀਤਾ ਤੇ ਸਾਹਿਬਜ਼ਾਦਿਆਂ ਦੀਆਂ ਚੱਪਣੀਆਂ ਲਾਹੀਆਂ। ਸੋ ਇਸ ਦਰਦ ਨੂੰ ਉਹ ਮਾਂ, ਉਹ ਪਿਤਾ, ਉਹ ਭੈਣ ਭਰਾ ਮਹਿਸੂਸ ਕਰ ਸਕਦਾ ਜਿਸ ਮਾਤਾ ਪਿਤਾ ਦੇ ਬੱਚੇ ਨੂੰ ਕਦੇ ਸੱਟ ਲੱਗੀ ਹੋਵੇ ਤੇ ਕਿਸ ਦਰਦ ਚੋਂ ਨਿਕਲਦੇ ਆ। ਸੋ ਅੱਜ ਵੀ ਸਾਨੂੰ ਉੱਥੋਂ ਇਹੀ ਸੁਨੇਹਾ ਮਿਲਦਾ, ਸਿਰ ਦੇ ਦਿਓ ਧਰਮ ਨਾ ਛੱਡਿਓ, ਨੀਹਾਂ ਵਿੱਚੋਂ ਲਾਲ ਬੋਲਦੇ। ਇਕੱਲੇ ਸਿੱਖ ਹੀ ਨਹੀਂ, ਗੈਰ ਸਿੱਖਾਂ ਦਾ ਵੀ ਸਿਰ ਝੁਕਦਾ ਹੈ। ਤੇ ਮੈਂ ਤਾਂ ਹਮੇਸ਼ਾ ਕਹਿੰਦਾ ਹੁਣ ਆਪਣੇ ਦੀਵਾਨਾਂ 'ਚ ਵੀ ਕਹਿੰਦਾ, ਰੋਜ਼ ਹੀ ਕਹਿੰਦੇ ਆ ਅਸੀਂ, ਵਜੀਦਿਆ ਜੇ ਕਿਤੇ ਤੂੰ ਅੱਜ ਜਿਉਂਦਾ ਹੋਵੇਂ ਤਾਂ ਕਦੇ ਆ ਕੇ ਦੇਖ। ਜਿਨ੍ਹਾਂ ਨੂੰ ਤੂੰ ਇਹ ਗੱਲ ਕਹਿੰਦਾ ਸੀ ਤੁਹਾਡੀਆਂ ਆਂਦਰਾਂ ਬੋਟੀਆਂ ਇੱਲਾਂ ਚੱਕ ਕੇ ਲੈ ਕੇ ਜਾਣਗੀਆਂ, ਉੱਥੇ ਐਡੇ ਐਡੇ ਉੱਚੇ ਨਿਸ਼ਾਨ ਸਾਹਿਬ ਤੇ ਉੱਥੇ ਅੱਜ ਤਿਲ ਸਿੱਟਣ ਨੂੰ ਵੀ ਥਾਂ ਹੈ ਨਹੀਂ। ਪਰ ਜਦੋਂ ਸਾਹਿਬ ਕਲਗੀਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਲਾਲ ਜਿਹੜੇ ਆ ਇਸ ਠੰਡੇ ਬੁਰਜ ਵਿੱਚ ਰੱਖੇ ਗਏ ਸੀ, ਉਦੋਂ ਕਿੰਨੀ ਠੰਡ ਹੋਊਗੀ ਆਪਾਂ ਸੋਚ ਵੀ ਨਹੀਂ ਸਕਦੇ। ਕੋਲ ਕੋਈ ਮੋਟਾ ਕੱਪੜਾ ਨਹੀਂ, ਕੋਲ ਕੋਈ ਉਹਨਾਂ ਦੇ ਬਸਤਰ ਨਹੀਂ, ਔਰ ਸਾਰੇ ਪਾਸੇ ਵੈਰੀਓ ਵੈਰੀ ਨੇ, ਆਪਣਾ ਆਪਣੀ ਹਮਦਰਦੀ ਪ੍ਰਗਟਾਉਣ ਵਾਲਾ ਇੱਕ ਵੀ ਬੰਦਾ ਨਹੀਂ। ਅੱਜ ਇੱਥੇ ਆ ਕੇ ਇਹ ਵੀ ਬਹੁਤ ਵੱਡਾ ਸਮਾਜ ਨੂੰ ਸੁਨੇਹਾ ਜਾਂਦਾ, ਜਿਹੜੇ ਸਰਫਾਂ ਦੇ ਪੈਕਟਾਂ ਪਿੱਛੇ, ਸਾਬਣਾਂ ਦੇ ਪੈਕਟਾਂ ਪਿੱਛੇ ਜਿਹੜੇ ਸਾਡੇ ਸਿੱਖ ਭਰਾ ਪੱਗਾਂ 'ਚ ਸਿਰ ਫਸਾ ਕੇ ਈਸਾਈ ਸਥਾਨ ਪੰਜਾਬ ਨੂੰ ਬਣਾਉਣ ਲੱਗੇ ਨੇ।
ਤੇ ਸੱਚੇ ਪਾਤਸ਼ਾਹ ਦੀ ਪੂਰਾ ਪਰਿਵਾਰ ਵਾਰਤਾ ਉਹਨਾਂ ਨੇ, ਛੋਟੇ ਛੋਟੇ ਸਾਹਿਬਜ਼ਾਦੇ ਹੈ, ਮਾਤਾ ਗੁਜਰੀ। ਉਹ ਦੇਖੋ, ਉਹ ਮਤਲਬ ਕਿ ਮੈਂ ਮੇਰਾ ਅੰਦਰ ਖੌਲ ਜਾਂਦਾ ਯਾਰ ਬਈ ਉਹ ਕਲਗੀਧਰ ਪਾਤਸ਼ਾਹ ਨੇ ਆਪਣਾ ਪਰਿਵਾਰ ਹੀ ਗਵਾ ਲਿਆ, ਆਪਣਾ ਪਰਿਵਾਰ ਹੀ ਵਾਰਤਾ, ਵਾਰ ਕੇ ਫਿਰ ਉਹ ਇੱਕ ਜੰਗਲ 'ਚ ਬੈਠ ਕੇ ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣੇ। ਭਾਜੀ ਸਾਡਾ ਕਿਤੇ ਮੁੰਡਾ ਨਾ, ਮੇਰੇ ਬੱਚੇ ਜਾਂ ਕਿਸੇ ਦੇ ਵੀ, ਇਹ ਕਹਿਣ ਦੀਆਂ ਗੱਲਾਂ ਆ, ਪੰਜ ਮਿੰਟ ਲੇਟ ਹੋ ਜਾਏ ਨਾ ਤੇ ਤੁਹਾਨੂੰ ਹੱਥਾਂ ਪੈਰਾਂ ਦੀਆਂ ਪੈ ਜਾਣੀਆਂ। ਅਸੀਂ ਪ੍ਰਿੰਸੀਪਲ ਨੂੰ ਫੋਨ ਕਰਦੇ ਆ, ਇਹ ਬੱਸ ਕਿੱਥੇ ਰਹਿ ਗਈ, ਕੀ ਹੋ ਗਿਆ। ਇਹਨੇ ਇਹਨਾਂ ਨੂੰ ਦਸਤਾਰ ਨਾਲ ਬਹੁਤ ਪਿਆਰ ਆ ਤੇ ਬਾਬਾ ਜੀ ਨੇ ਫਿਰ ਆਪਣੇ ਹੱਥੀਂ ਇਹਨਾਂ ਦੇ ਦਮਾਲਾ ਸਜਾਇਆ ਸੁਖਲੀਨ ਦੇ। ਤੇ ਮੈਂ ਚਾਹੁੰਦਾ ਸੀ ਕਿ ਮੈਂ ਗੁਰੂ ਦੀ ਧਰਤੀ ਨੂੰ ਮੈਂ ਮੱਥਾ ਟੇਕ ਕੇ ਆਵਾਂ, ਸਜਦਾ ਕਰਕੇ ਆਵਾਂ, ਪਰ ਮੈਂ ਜਾਵਾਂ ਆਪਣੇ ਪਰਿਵਾਰ ਦੇ ਨਾਲ। ਐ ਮੈਂ ਭਰਮਾ ਸਾਡੇ ਕਾਤਲਾਂ ਨੂੰ, ਅਸੀਂ ਹੋਵਾਂਗੇ ਦੋ ਜਾਂ ਚਾਰ ਲੋਕੋ, ਅਸੀਂ ਮਾਰਿਆਂ ਵੀ ਕਦੇ ਮੁੱਕਦੇ ਨਹੀਂ, ਐਡੀ ਲੰਮੀ ਆ ਸਾਡੀ ਕਤਾਰ ਲੋਕੋ। ਮੈਂ ਮਤਲਬ ਕਿ ਅੱਗੇ ਕਥਾ ਕਰ ਦਿੰਦਾ, ਤੁਸੀਂ ਇਹ ਦੇਖੋ ਮੇਰੇ ਹੱਥ ਸੁੰਨ ਹੋ ਜਾਂਦੇ, ਮੈਨੂੰ ਪਤਾ ਹੀ ਨਹੀਂ ਲੱਗਦਾ ਹੁੰਦਾ ਸੀ ਵੀ ਮੈਂ ਕਹਿ ਕੀ ਰਿਹਾ। ਕਿਸੇ ਨਾਲ ਧੱਕਾ ਨਹੀਂ ਹੋਣਾ ਚਾਹੀਦਾ। ਮੈਂ ਤਾਂ ਸਰਕਾਰਾਂ ਨੂੰ ਵੀ ਬੇਨਤੀ ਕਰਦਾ ਵੀ ਮਿਹਰ ਕਰੋ, ਹਨਾ, ਤੁਸੀਂ ਵੀ ਸੱਚ ਦੇ ਰਾਹ ਤੇ ਚੱਲੋ, ਵਜੀਦੇ ਨਾ ਬਣੋ, ਟੋਡਰ ਮੱਲ ਬਣੋ।
ਇਸ ਦਰਦ ਦੀ ਤੁਸੀਂ ਗੱਲ ਕਰੀ ਆ ਨਾ, ਇਹ ਦਰਦ ਉਦੋਂ ਪਤਾ ਲੱਗੂਗਾ ਜਦੋਂ ਮੰਨ ਕੇ ਚੱਲੋ ਵੀ ਕਿਸੇ ਬੰਦੇ ਦੀ ਮਾਂ ਮਰ ਜੇ।
ਕਿਸੇ ਬੰਦੇ ਦੀ ਮਾਂ ਚੜ੍ਹਾਈ ਕਰ ਜੇ ਤਾਂ ਆਪਾਂ ਕਹਿੰਦੇ ਆ ਵੀ ਕੋਈ ਯਾਰ ਫਲਾਣੇ ਦੀ ਮਾਂ ਮਰ ਗਈ, ਆਪਾਂ ਕਹਿੰਦੇ ਲੱਖਾਂ ਲੋਕਾਂ ਦੀ ਮਰਦੀਆਂ ਹਨਾ, ਕੋਈ ਫਰਕ ਨਹੀਂ ਪੈਂਦਾ। ਕਿਸੇ ਮਾਂ ਦਾ ਜਵਾਨ ਪੁੱਤ ਇਸ ਜਹਾਨ ਤੋਂ ਤੁਰ ਜਾਏ, ਉਹਨੂੰ ਪੁੱਛ ਕੇ ਦੇਖੋ ਵੀ ਪੁੱਤਰਾਂ ਦੇ ਜਾਣ ਦੀ ਪੀੜ ਕੀ ਆ। ਕੋਈ ਗੈਰ ਸਿੱਖ ਇਹਨਾਂ ਦਿਨਾਂ 'ਚ ਇੱਥੇ ਸਾਡੇ ਮੱਥਾ ਟੇਕਣ ਆਵੇ ਤਾਂ ਉਹ ਉਹ ਫਿਲਮ ਦੇਖੇ ਚਾਰ ਸਾਹਿਬਜ਼ਾਦੇ।